ਹੈਲੋ ਜੀ, ਸਤਿ ਸ਼੍ਰੀ ਅਕਾਲ। I hope ਤੁਸੀਂ ਠੀਕ ਠਾਕ ਹੋਵੋਗੇ, ਅਸੀਂ ਵੀ ਠੀਕ ਠਾਕ ਹਾਂ। ਸਵਾਗਤ ਹੈ ਜੀ ਤੁਹਾਡਾ ਆਪਣੇ ਚੈਨਲ Tiwana Family 'ਚ। ਬਾਰਾਂ ਇੱਕ ਵੱਜ ਗਿਆ ਜੀ। ਘਰ ਦੇ ਕੰਮ ਕਾਰ ਜਿਹੜੇ ਕਰਨੇ ਸੀ ਉਹ ਆਪਾਂ ਕਰ ਲਏ। ਉਹ ਕਰਕੇ ਹੁਣ ਹੋ ਗਈ ਜੀ ਸ਼ਾਮ ਦੀ ਤਿਆਰੀ। ਘੀਏ ਦੇਖਦੀ ਸੀਗੀ, ਲੱਗ ਤਾਂ ਆਏ, ਪਰ ਇੱਕ ਤਾਂ ਜੀ ਨਖਰੇ ਕਰਦੇ, ਫਿਰ ਕੋਈ ਖਾਂਦਾ ਨਹੀਂ ਹੈਗਾ। ਕਰੇ ਕੀ ਇਹਨਾਂ ਨੂੰ? ਅੱਧੇ ਕਹਿੰਦੇ ਨੇ ਅਸੀਂ ਖਾਣਾ, ਅੱਧੇ ਕਹਿ ਦਿੰਦੇ ਨੇ ਅਸੀਂ ਖਾਣਾ ਨਹੀਂ ਹੈਗਾ। ਹੁਣ ਇੰਨੀਆਂ ਕਿੰਨੀਆਂ ਕੁ ਬਣਾਵੇ ਸਬਜ਼ੀਆਂ। ਹੁਣ ਅੱਜ ਲੱਗੀ ਸੀ ਸਲਗਮ, ਮੈਂ ਕਿਹਾ ਚੱਲ ਸਲਗਮ ਲੈ ਕੇ ਆਉਂਦੀ ਹਾਂ। ਇਹ ਵੀ ਨਹੀਂ ਬਣਾ ਕੇ ਦੇਖੇ ਕਦੇ। ਇੱਕ ਅੱਗੇ ਹੁੰਦਾ ਤੀ ਜੀ, ਕਹਿੰਦੇ ਹੁੰਦੇ ਨੇ ਵੀ ਨਾਲੇ ਸਬਜ਼ੀ ਖਾਣੀ ਨਾਲੇ ਛਿੱਤਰ ਖਾਣੇ, ਪਰ ਹੁਣ ਜੀ ਅਸੀਂ ਖਾਣਾ ਨਹੀਂ ਹੈਗਾ, ਬਸ ਮੁੱਕ ਗਈ ਗੱਲ। ਆਪਣੇ ਵਰਗਿਆਂ ਨੂੰ ਪਤਾ ਨਹੀਂ, ਆਪਣੀ ਏਜ ਦਿਆਂ ਨੂੰ ਹੈ ਨਾ ਕਹਿਣਾ ਹੀ ਨਹੀਂ ਸੀ ਇਹ ਆਉਂਦਾ ਵੀ ਹਾਂ ਅਸੀਂ ਖਾਣਾ ਨਹੀਂ ਹੈਗਾ ਇਹ ਕੁਛ। ਮੰਮੀ ਹਜੇ ਆਏ ਨਹੀਂ ਗੇ ਛੁੱਟੀਆਂ ਤੋਂ। ਆਹ ਤਾਂ ਛੇਜਾ ਜਿਹਾ ਤਾਂ ਬਥੇਰਾ ਹੋਇਆ ਪਿਆ, ਇਹ ਮੈਂ ਤੋਂ ਨਹੀਂ ਪੱਟ ਹੁੰਦੀਆਂ। ਲਓ ਜੀ, ਇਹੀ ਕੁਛ ਹੁੰਦਾ ਹੁੰਦਾ ਮੇਰੇ ਨਾਲ ਤਾਂ। ਮੈਂ ਨਾ ਇਹ ਘੱਟੇ ਪੱਟ ਪਟੂਕੇ ਜੇ ਰਾਜੀ ਹਾਂ। ਨਾ ਹੁਣ ਤਾਂ ਵਧੀਆ ਹੋ ਗਈਆਂ, ਚਲੋ ਘਰ ਦੀਆਂ ਤਾਂ ਇਹੋ ਜਿਹੀਆਂ ਹੁੰਦੀਆਂ ਨੇ। ਹਾਏ ਓਏ, ਦੇਖੋ ਆਹ ਪੱਟ ਨਹੀਂ ਹੁੰਦੀਆਂ ਹੈਗੀਆਂ। ਹਾਂਜੀ, ਇੱਥੇ ਮੈਂ ਲੱਗੀ ਸੀ ਔਲਿਆਂ ਨੂੰ ਸਾਫ਼ ਕਰਨ, ਕਿਉਂਕਿ ਦੋ ਤਿੰਨ ਦਿਨ ਹੋ ਗਏ ਸੀ ਜੀ ਔਲੇ ਤੋੜ ਕੇ ਰੱਖੇ ਸੀਗੇ। ਕੁਛ ਮੰਮੀ ਦੇ ਜਾਣ ਕਰਕੇ ਵੀ ਨਹੀਂ ਸੀ ਸਾਫ਼ ਹੋਏ, ਕਿਉਂਕਿ ਹੋਰ ਕੰਮ ਕਾਰ ਹੋ ਜਾਂਦੇ ਨੇ ਜੀ ਕੁਛ, ਇਹਦੇ ਕਰਕੇ ਵੀ ਰਹਿ ਗਏ ਸੀਗੇ। ਹੁਣ ਅੱਜ ਮੈਨੂੰ ਇਹ ਸੀਗਾ, ਮੈਂ ਕਿਹਾ ਵੀ ਚਲ ਔਲੇ ਨਾ ਵੈਸੇ ਵੀ ਮੇਰੇ ਨਾ ਧੋ ਕੇ ਰੱਖੇ ਪਏ ਸੀ, ਧੋ ਧੋਣ ਤੋਂ ਬਾਅਦ ਫਿਰ ਮੇਰੇ ਮੈਂ ਕਿਹਾ ਵੀ ਚਲ ਜਿਹੜੇ ਛੋਟੇ ਥੋੜ੍ਹੇ ਬਹੁਤੇ ਜਿਹੇ ਜਿਵੇਂ ਕਿਤੇ ਨਾ ਖਰਾਬ ਜਿਹੇ ਲੱਗਦੇ ਸੀ ਮੈਨੂੰ, ਵੀ ਜਿੱਥੋਂ ਕਿਤੇ ਖਰਾਬ ਜਿਹਾ, ਮੈਂ ਕਿਹਾ ਵੀ ਉਹ ਸਾਫ਼ ਕਰਕੇ ਰੱਖ ਲੈਂਦੀ ਹਾਂ, ਵੀ ਨਾਲ ਦੀ ਨਾਲ ਫਿਰ ਇਹ ਪਤਾ ਲੱਗ ਜੂਗਾ ਵੀ ਕਿੰਨੇ ਕੁ ਸੁੱਕ ਗਏ ਜਾਂ ਕਿੰਨੇ ਕੁ ਗਿੱਲੇ ਨੇ ਹਜੇ। ਕਿਉਂਕਿ ਵੈਸੇ ਤਾਂ ਚਲੋ ਸੁੱਕਣ ਦਾ ਤਾਂ ਕੋਈ ਨਹੀਂ ਸੀਗਾ, ਵੀ ਕੱਪੜੇ ਨਾਲ ਵੀ ਵਾਸ਼ ਵੀ ਸਾਫ਼ ਹੋ ਜਾਣੇ ਸੀਗੇ, ਪਰ ਮੈਨੂੰ ਇਹ ਸੀਗਾ, ਮੈਂ ਕਿਹਾ ਵੀ ਇੰਨਾ ਮੈਨੂੰ ਵੀ ਨਹੀਂ ਹੈਗਾ, ਮੈਂ ਕਿਹਾ ਇਕੱਲਾ ਇਕੱਲਾ ਕਿੱਥੇ ਸਾਫ਼ ਕਰਦੀ ਫਿਰੂੰਗੀ, ਵੀ ਉਹਦੇ ਨਾਲੋਂ ਤਾਂ ਵੀ ਟੋਕਰੀ ਦੇ ਵਿੱਚ ਪਾ ਕੇ ਰੱਖੇ ਸੀ। ਮੈਂ ਕਿਹਾ ਵੀ ਚੱਲ ਉਹ ਹੋ ਜਾਣਗੇ, ਵੀ ਸੁੱਕ ਜਾਣਗੇ, ਵੀ ਫਿਰ ਅਚਾਰ ਬਣਾ ਦੂੰਗੀ। ਜਿਹੜਾ ਕੰਮ ਹੋ ਜਾਵੇ ਜੀ ਉਹ ਐਂ ਹੁੰਦਾ ਨਾ ਵੀ ਚਲੋ ਵਧੀਆ ਹੀ ਵਧੀਆ ਏ। ਕਿਉਂਕਿ ਸਬਜ਼ੀ ਵੀ ਮੇਰੀ ਧੋ ਸਮਾਰ ਕੇ ਰੱਖੀ ਹੋਈ ਸੀਗੀ, ਉਹ ਫਿਰ ਡੈਡੀ ਜੀ ਕਹਿੰਦੇ ਚੱਲ ਮੈਂ ਕੱਟ ਦਿੰਦਾ ਵੀ ਭਾਈ ਤੂੰ ਚੱਲ। ਮੈਂ ਕਹਿੰਦੀ ਸੀ, ਮੈਂ ਕਿਹਾ ਵੀ ਮੈਂ ਔਲਿਆਂ ਦਾ ਵੀ ਅਚਾਰ ਪਾ ਦੇਵਾਂ। ਕਹਿੰਦੇ ਚੱਲ ਕੋਈ ਨਾ ਭਾਈ, ਸਬਜ਼ੀ ਮੈਂ ਕਟਾ ਦਿੰਦਾ ਵੀ ਤੂੰ ਉਹ ਕਰ ਲੈ ਜੀ। ਔਲੇ ਸਾਫ਼ ਕਰਕੇ ਹਟੀ ਸੀ। ਦੇਖੋ ਨਾ ਵੇਸਟ ਕਿੰਨਾ ਨਿਕਲਦਾ ਹੈ ਵਿੱਚੋਂ, ਕੋਈ ਵੀ ਚੀਜ਼ ਹੈ ਚਾਹੇ ਹੈ ਨਾ, ਵੀ ਕਾਫੀ ਟਾਈਮ ਲੱਗ ਜਾਂਦਾ ਜੀ ਜਿਹੜੇ ਛੋਟੇ ਮੋਟੇ ਜਿਹੇ ਕੰਮ ਕਾਰ ਹੁੰਦੇ ਨੇ ਹੈ ਨਾ, ਨਾਲੇ ਇਹ ਨਿਗ੍ਹਾ ਥਾਈਂ ਨਹੀਂ ਹੁੰਦੇ ਹੈਗੇ।
ਵੀ ਆਪਾਂ ਨੂੰ ਇਹ ਹੋ ਜਾਂਦਾ ਵੀ ਚੱਲ ਇੰਨਾ ਕੁ ਕੰਮ ਆ, ਇਹਦਾ ਕੀ ਟਾਈਮ ਲੱਗਣ ਲੱਗਿਆ, ਕਿਉਂਕਿ ਛੋਟੇ ਛੋਟੇ ਕੰਮਾਂ ਨੂੰ ਹੀ ਟਾਈਮ ਕਾਫੀ ਲੱਗ ਜਾਂਦਾ ਏ। ਪਰ ਵਿੱਚ ਨਾ ਕਿਤੇ ਕਿਤੇ ਗਿੱਲੇ ਹੈਗੇ ਸੀਗੇ, ਤਾਂ ਕਰਕੇ ਫਿਰ ਮੈਨੂੰ ਇਹ ਮੈਂ ਕਿਹਾ ਵੀ ਚੱਲ ਹੋਰ ਇੱਕ ਦਿਨ ਦੀ ਲੱਗ ਜੂ, ਕਿਉਂਕਿ ਗਿੱਲੇ ਦੇ ਨਾਲ ਇਹ ਹੋ ਜਾਂਦਾ ਜੀ ਅਚਾਰ ਖਰਾਬ ਹੁੰਦਾ ਰਹਿੰਦਾ ਏ। ਉਹ ਬ ਕਰਕੇ ਸਾਫ਼ ਜਿਵੇਂ ਉਹ ਰੱਖਤੀ ਸੀਗੀ, ਇਸ 'ਤੇ ਲੱਗ ਗਈ ਸੀ ਮੈਂ ਫਤਿਹ ਨੂੰ ਲੂਣ ਮਿਰਚ ਵਾਲੇ ਪਰੌਂਠੇ ਬਣਾਉਣ, ਕਿਉਂਕਿ ਉਹਨੂੰ ਇਹ ਸੀਗਾ, ਵੈਸੇ ਟਾਈਮ ਤਾਂ ਮੈਨੂੰ ਲੱਗਦਾ ਸਾਢੇ ਕੁ ਤਿੰਨ ਦਾ ਹੈਗਾ ਸੀ ਸ਼ਾਇਦ, ਕਿਉਂਕਿ ਸਾਢੇ ਕੁ ਤਿੰਨ, ਤਿੰਨ ਸਾਢੇ ਕੁ ਤਿੰਨ ਹੋ ਗਏ ਸੀਗੇ। ਵੀ ਜੇ ਕੋਈ ਵੀ ਹੈ ਨਾ ਬੱਚਿਆਂ ਦਾ ਤਾਂ ਇਹ ਹੋ ਜਾਂਦਾ ਵੀ ਬੇਟਾਈਮੀ ਚੀਜ਼ ਚਾਹੀਦੀ ਹੈ ਬਸ। ਉਹਨੂੰ ਨਾਲ ਦੀ ਨਾਲ ਮੈਂ ਹਾਕ ਮਾਰਤੀ ਸੀ, ਮੈਂ ਕਿਹਾ ਵੀ ਤੂੰ ਇੱਕ ਪਰੌਂਠਾ ਆਪਦਾ ਫੜ ਕੇ ਲੈ ਜਾ, ਦੂਜਾ ਪਰੌਂਠਾ ਮੈਂ ਬਣਾ ਦਿੰਦੀ ਹਾਂ, ਵੀ ਫਿਰ ਉਹ ਮੈਂ ਫੜਾ ਦਿੰਦੀ ਹਾਂ। ਹੁਣ ਉਹ ਸਵੇਰ ਦਾ ਉਹ ਲੱਗਿਆ ਸੀ ਪਤੰਗ ਵਗੈਰਾ ਚੜਾਉਣ, ਕਿਉਂਕਿ ਉਹਨੂੰ ਇਹ ਚੀਜ਼ ਦਾ ਉਹਨੇ ਰੌਲਾ ਪਾਇਆ ਸੀਗਾ ਵੀ ਨਾਨਕੇ ਚੱਲੋ ਹੈ ਨਾ, ਕਹਿੰਦਾ ਵੀ ਨਾਨਕੇ ਜਾਣਾ ਏ। ਉਹਨੂੰ ਨਾ ਬਹੁਤ ਰਹਿੰਦਾ ਹੁੰਦਾ ਏ ਚਾਅ ਜਾਣੀ ਇਹ ਚੀਜ਼ ਦਾ ਨਾ ਵੀ ਅਸੀਂ ਨਾਨਕੇ ਜਾਣਾ, ਛੇਤੀ ਜਾਈਏ। ਉਹਨੂੰ ਫਿਰ ਤਾਂ ਕਰਕੇ ਮੈਂ ਪਰੌਂਠੇ ਬਣਾ ਕੇ, ਚਾਹ ਦੇ ਨਾਲ ਪਰੌਂਠੇ ਬਣਾ ਕੇ ਦੇ ਤੇ ਸੀਗੇ। ਉਸ ਤੋਂ ਬਾਅਦ ਫਿਰ ਜਿਹੜੀ ਸਬਜ਼ੀ ਸੁਬਜ਼ੀ ਕੱਟੀ ਸੀ, ਤੜਕਾ ਵਗੈਰਾ ਕੱਟਿਆ। ਤੜਕਾ ਕੱਟਣ ਤੋਂ ਬਾਅਦ ਫਿਰ ਮੈਂ ਇੱਥੇ ਲੱਗ ਗਈ ਸੀ ਸਬਜ਼ੀ ਨੂੰ ਤੜਕਾ ਲਗਾਉਣ। ਇਹ ਸੀਗਾ ਮੈਨੂੰ ਵੀ ਟਾਈਮ ਜਿਹਦੇ ਨਾਲ ਨਾ ਸਬਜ਼ੀ ਬਣ ਜਾਵੇ, ਕਿਉਂਕਿ ਫਿਰ ਇਕੱਲੇ ਨੇ ਹਰ ਇੱਕ ਕੰਮ ਆਪਦਾ ਮੈਨੇਜ ਕਰਨਾ ਹੁੰਦਾ ਹੈ। ਤਾਂ ਕਰਕੇ ਇੱਥੇ ਮੈਂ ਨਾ ਪਿਆਜ਼ ਭੁੰਨ ਲਿਆ ਸੀ, ਲਸਣ, ਪਿਆਜ਼, ਅਦਰਕ ਵਗੈਰਾ ਭੁੰਨ ਕੇ। ਮੈਂ ਜ਼ਿਆਦਾ ਮਤਲਬ ਨਹੀਂ ਸੀ ਮਸਾਲੇ ਜਿਹੇ ਵਗੈਰਾ ਜ਼ਿਆਦਾ ਨਹੀਂ ਸੀ ਪਾਏ, ਸਿੰਪਲ ਜਿਹੇ ਤਰੀਕੇ ਨਾਲ ਬਣਾਈ ਸੀਗੀ ਅੱਜ, ਕਿਉਂਕਿ ਮੈਂ ਸ਼ਲਗਮ ਤੋੜੇ ਸੀ, ਸ਼ਲਗਮ ਦੇ ਨਾਲ ਨਾਲ ਫਿਰ ਥੋੜ੍ਹੀ ਗਾਜਰਾਂ ਵੀ ਸੀਗੀਆਂ, ਇੱਕ ਫੁੱਲ ਗੋਭੀ ਦਾ ਲੱਗਿਆ ਸੀ, ਉਹਦੇ ਕਰਕੇ ਫਿਰ ਮੈਂ ਮਿਕਸ ਬਣਾ ਲਈ ਸੀਗੀ ਸਬਜ਼ੀ। ਇੱਥੇ ਮੈਂ ਸ਼ਲਗਮ, ਗਾਜਰ ਅਤੇ ਆਲੂ, ਅਤੇ ਆਲੂ ਮੈਂ ਤਾਂ ਪਾ ਲਏ ਸੀਗੇ ਕਿਉਂਕਿ ਜਦੋਂ ਆਪਾਂ ਘਰ ਦੀ ਸਬਜ਼ੀ ਬਣਾਉਂਦੇ ਹਾਂ ਨਾ, ਉਹ ਪਾਣੀ ਜ਼ਿਆਦਾ ਛੱਡ ਦਿੰਦੀ ਹੈ ਜੀ, ਵੀ ਫਿਰ ਆਲੂਆਂ ਦੇ ਨਾਲ ਵਧੀਆ ਬਣ ਜਾਂਦੀ ਹੈ। ਚਲੋ ਸੁੱਕ ਜੇ ਜਾਂਦਾ ਪਾਣੀ ਹੈ ਨਾ, ਕਹਿੰਦੇ ਹੁੰਦੇ ਨੇ ਵੀ ਆਲੂ ਸੋਕ ਲੈਂਦੇ ਨੇ ਪਾਣੀ। ਜੀ ਬਣਾ ਲਈ ਸੀ ਮੈਂ ਮਿਕਸ ਸਬਜ਼ੀ, ਪਰ ਇਹ ਸੀਗਾ ਵੀ ਫਤਿਹ ਨੇ ਖਾਣੀ ਨਹੀਂ, ਕਿਉਂਕਿ ਫਤਿਹ ਨੂੰ ਨਾ ਸ਼ਲਗਮ ਤੋਂ ਥੋੜ੍ਹੀ ਅਲਰਜੀ ਜਿਹੀ ਆ ਜੀ, ਉਹਨੂੰ ਹੈ ਨਾ ਪ੍ਰੋਬਲਮ ਜਿਹੀ ਹੋ ਜਾਂਦੀ, ਵੋਮਟਿੰਗ ਦੀ ਪ੍ਰੋਬਲਮ ਹੋ ਜਾਂਦੀ ਹੈ ਸ਼ਲਗਮ ਦੇ ਨਾਲ। ਅਤੇ ਤਾਂ ਕਰਕੇ ਫਿਰ ਮੈਨੂੰ ਇਹ ਸੀ, ਮੈਂ ਕਿਹਾ ਵੀ ਚੱਲ ਫਤਿਹ ਲਈ ਥੋੜ੍ਹੀ ਜਿਹੀ ਦੇਖਦੀ ਹਾਂ ਜੀ ਭੁਰਜੀ ਵਗੈਰਾ ਬਣਾ ਦੂੰਗੀ ਪਨੀਰ ਦੀ ਜਾਂ ਫਿਰ। ਉਸ ਤੋਂ ਬਾਅਦ ਆਪਾਂ ਜਿਹੜੇ ਰੋਟੀ ਫੁਲਕੇ ਵਗੈਰਾ ਬਣਾਉਣੇ ਸੀਗੇ, ਹੋਰ ਕੰਮ ਕਾਰ ਕਰਨੇ ਸੀ, ਕਿਚਨ ਦੇ ਸਾਰੇ ਕੰਮ ਕਰ ਕਰਕੇ ਇੱਥੇ ਹੋ ਗਏ ਸੀ ਆਪਾਂ ਫ੍ਰੀ। ਇੱਥੇ ਹੋ ਗਈ ਸੀਗੀ ਜੀ ਸੈਲਫ ਕੇਅਰ, ਜਿਹੜੀ ਕਿ ਬਹੁਤ ਜ਼ਿਆਦਾ ਜ਼ਰੂਰੀ ਹੈ, ਕਿਉਂਕਿ ਕਹਿੰਦੇ ਹੁੰਦੇ ਨੇ ਵੀ ਆਪਦੇ ਆਪ ਤੋਂ ਬਿਨਾਂ ਤੁਹਾਨੂੰ ਕਿਸੇ ਨੇ ਨਹੀਂ ਪੁੱਛਣਾ। ਅਗਰ ਤੁਸੀਂ ਨਾ ਆਪਦੇ face 'ਤੇ ਕੋਈ ਕਰੀਮ ਵਗੈਰਾ ਕੁਛ ਵੀ ਲਗਾਉਂਦੇ ਹੋ ਨਾ, ਤਾਂ ਇਹ step ਵਰਤੋ, ਫਿਰ ਤੁਸੀਂ ਆਪਦੀ ਸਕਿਨ ਦੇ ਵਿੱਚ ਫਰਕ ਦੇਖਿਓ ਨਾ। ਵੀ ਜਦੋਂ ਵੀ ਤੁਸੀਂ ਕੋਈ ਕਰੀਮ ਵਗੈਰਾ ਲਗਾਉਂਦੇ ਹੋ ਨਾ, ਤਾਂ ਤੁਸੀਂ ਇਹ step ਵਰਤਿਆ ਕਰੋ ਵੀ ਜਿਵੇਂ ਨੀਚੇ ਤੋਂ ਨਾ ਕੋਈ ਵੀ ਆਪਾਂ ਕਰੀਮ ਲਗਾਉਣੀ ਆ, ਵੀ ਇਹ ਇਹ ਉੱਪਰ ਨੂੰ ਹੱਥ ਲੈ ਕੇ ਜਾਇਆ ਕਰੋ। ਕੋਈ ਵੀ ਜਦ ਆਪਾਂ ਕਰੀਮ ਲਗਾਉਂਦੇ ਹਾਂ ਨਾ, ਵੀ ਉਹਦੇ ਨਾਲ ਆਹ ਦੇਖੋ ਜਿਵੇਂ ਮੈਂ ਲੈ ਕੇ ਜਾਂਦੀ ਹਾਂ ਨਾ ਠੋਡੀ ਤੋਂ ਲੈ ਕੇ ਕੰਨ ਸਾਈਡ ਨੂੰ, ਅਤੇ ਵੀ ਇੱਦਾਂ ਲਗਾਇਆ ਕਰੋ, ਕਿਉਂਕਿ ਇਹਦੇ ਨਾਲ ਆਪਣੀ ਸਕਿਨ ਦੇ ਵਿੱਚ ਕਾਫੀ ਅਸਰ ਦਿਖਾਈ ਦਿੰਦਾ ਹੈ ਨਾ। ਵੀ ਤੁਸੀਂ ਇਹ step ਵਰਤ ਕੇ ਦੇਖੋ, ਜਾਂ ਤੁਸੀਂ ਕੋਈ ਵੀ ਕਰੀਮ ਵਗੈਰਾ ਲਗਾਉਂਦੇ ਹੋ ਨਾ, ਇਹ step ਦੇ ਨਾਲ ਲਗਾਇਆ ਕਰੋ।
ਫਿਰ ਆਪਦੇ ਆਪ ਨਾ ਜਾਣੀ ਇਹ ਹੁੰਦਾ ਜੀ, ਚਲੋ ਹਾਂ, ਇਸ ਦੇ ਅਕੋਰਡਿੰਗ ਆਪਣੀ ਹਰ ਇੱਕ ਦੇ ਚਿਹਰੇ ਦਾ ਫਰਕ ਜ਼ਰੂਰ ਪਈ ਜਾਂਦਾ ਹੁੰਦਾ ਹੈ, ਪਰ ਆਪਣੀ ਜ਼ਿੰਦਗੀ ਜਿਊਣ ਦੇ ਕੁਛ ਢੰਗ ਹੁੰਦੇ ਨੇ, ਖਾਣ ਪੀਣ ਦੇ, ਰਹਿਣ ਸਹਿਣ ਦਾ, ਹਰ ਇੱਕ ਚੀਜ਼ ਇੱਕ ਹੈ ਨਾ ਵੀ ਹਰ ਇੱਕ ਚੀਜ਼ ਦਾ ਇੱਕ ਆਪਦਾ ਹੈ ਨਾ ਕਹਿ ਦਿੰਦੇ ਹੁੰਦੇ ਨੇ ਵੀ ਅਸਰ ਆ ਹੈ ਨਾ, ਵੀ ਉਹ ਜਿੱਦਾਂ ਦਾ ਤੁਸੀਂ ਆਪਦਾ ਰੱਖੋਗੇ ਹੈ ਨਾ, ਵੀ ਹਰ ਇੱਕ ਚੀਜ਼ ਨੇ ਤੁਹਾਡੇ 'ਤੇ ਅਸਰ ਦਿਖਾਉਣਾ ਹੀ ਆ ਹੈ ਨਾ, ਵੀ ਤੁਹਾਡੇ ਰਹਿਣ ਸਹਿਣ ਨੇ, ਤੁਹਾਡੇ ਖਾਣ ਪੀਣ ਨੇ, ਹਰ ਇੱਕ ਚੀਜ਼ ਦਾ ਅਸਰ ਹੁੰਦਾ ਹੈ। ਫਿਰ ਇਹ ਹੋ ਗਈ ਸੀ ਜੀ ਨੈਕਸਟ ਮਾਰਨਿੰਗ ਸ਼ੁਰੂ। ਇੱਥੇ ਲੱਗ ਗਈ ਸੀ ਮੈਂ ਔਲਿਆਂ ਦਾ ਅਚਾਰ ਬਣਾਉਣ। ਔਲੇ ਦਾ ਅਚਾਰ ਬਣਾਉਣ ਲੱਗੀ ਸੀ। ਇਹਨਾਂ ਨੂੰ ਮੈਂ ਜਿਵੇਂ ਤੁਹਾਨੂੰ ਦੱਸਿਆ ਨਾ, ਮੈਂ ਕੋਈ ਉਬਾਲੇ ਨਹੀਂ ਸੀ, ਸਟੀਮ ਨਹੀਂ ਸੀ ਕੀਤੇ, ਕੁਛ ਨਹੀਂ ਸੀ ਕੀਤੇ ਹੈਗੇ। ਮੈਂ ਸਿੰਪਲ ਜਿਹੇ ਤਰੀਕੇ ਨਾਲ ਬਸ ਜੀ ਤੇਲ ਨੂੰ ਐਨ ਗਰਮ ਕਰਕੇ, ਤੇਲ ਗਰਮ ਕਰਕੇ ਉਹਦੇ ਵਿੱਚ ਪਾ ਲਏ ਪਾ ਲਏ ਸੀ ਔਲੇ। ਉਹਨਾਂ ਨੂੰ ਚੰਗੀ ਤਰ੍ਹਾਂ ਸੇਕ ਲਵਾ ਕੇ ਉਹ ਬਿਲਕੁਲ ਸੋਫਟ ਹੋ ਚੁੱਕੇ ਸੀ। ਤੁਹਾਨੂੰ ਮੈਂ ਦਿਖਾਏ ਵੀ ਨੇ, ਜਿਵੇਂ ਬਿਲਕੁਲ ਸੋਫਟ ਸੀਗੇ। ਫਿਰ ਉਹਨਾਂ ਨੂੰ ਜਦੋਂ ਐਨ ਚੰਗੀ ਤਰ੍ਹਾਂ ਸੋਫਟ ਹੋ ਗਏ, ਉਸ ਤੋਂ ਬਾਅਦ ਫਿਰ ਮੈਂ ਹੈਗੀ ਸੀ ਮੇਰੇ ਕੋਲ ਨੂਣ, ਮਿਰਚ, ਹਲਦੀ, ਥੋੜ੍ਹਾ ਗਰਮ ਮਸਾਲਾ ਸੀ ਅਤੇ ਥੋੜ੍ਹੀ ਜਿਹੀ ਗਰਮ ਮਸਾਲਾ, ਜੀਰਾ ਪਾਊਡਰ ਸੀਗਾ। ਇੱਦਾਂ ਮੈਂ ਪਾਊਡਰ ਫੋਮ ਦੇ ਵਿੱਚ ਹੀ ਪਾਏ ਸੀਗੇ ਜਿਹੜੇ ਮਸਾਲੇ ਹੈਗੇ ਸੀ। ਜਿਵੇਂ ਇੱਕ ਹੈਗਾ ਸੀ ਵੀ ਥੋੜ੍ਹੀ ਜਿਹੀ ਰਾਈ, ਸੌਂਫ ਅਤੇ ਥੋੜ੍ਹੀ ਜਿਹੀ ਜਮੈਣ ਵਗੈਰਾ ਉਹ ਸੀਗਾ, ਉਹ ਵੀ ਥੋੜ੍ਹੇ ਥੋੜ੍ਹੇ ਜਿਹੇ ਪਾਏ ਸੀਗੇ, ਕਿਉਂਕਿ ਰਾਈ ਇਹਦੇ ਵਿੱਚ ਜ਼ਿਆਦਾ ਪੈਂਦੀ ਨਹੀਂ, ਵੀ ਰਾਈ ਦਾ ਜਿਹੜਾ ਟੇਸਟ ਆ ਨਾ ਉਹ ਖੱਟਾ ਖੱਟੇ ਦੇ ਤੌਰ 'ਤੇ ਵਰਤਿਆ ਜਾਂਦਾ ਹੈ, ਵੀ ਔਲੇ ਵੈਸੇ ਹੀ ਆਲਰੇਡੀ ਪਹਿਲਾਂ ਹੀ ਖੱਟੇ ਹੁੰਦੇ ਨੇ, ਤਾਂ ਕਰਕੇ ਮੈਂ ਬਿਲਕੁਲ ਹਲਕੀ ਜਿਹੀ ਪਾਈ ਸੀਗੀ। ਉਹ ਮਸਾਲੇ ਪਾ ਕੇ ਸਿੰਪਲ ਜਿਵੇਂ ਤੁਹਾਨੂੰ ਦਿਖਾਏ ਨੇ, ਉਸ ਤੋਂ ਬਾਅਦ ਮੈਂ ਥੋੜ੍ਹਾ ਜਿਹਾ ਪਾ ਲਿਆ ਸੀਗਾ ਮਿੱਠਾ। ਮਿੱਠੇ ਦੇ ਵਿੱਚ ਮੈਂ ਪਾਈ ਸੀਗੀ ਸ਼ੱਕਰ, ਕਿਉਂਕਿ ਨਾ ਬਹੁਤ ਜ਼ਿਆਦਾ ਟੇਸਟੀ ਹੋ ਜਾਂਦਾ ਖੱਟ ਮਿੱਠਾ ਅਚਾਰ। ਇਹ ਨਾ ਇੱਦਾਂ ਅਚਾਰ ਬਣਾ ਕੇ ਦੇਖਿਓ ਤੁਸੀਂ ਵੀ। ਮੈਂ ਬਿਲਕੁਲ ਇਹਨੂੰ ਗੈਸ ਤਾਂ ਬੰਦ ਕੀਤਾ ਹੋਇਆ ਸੀਗਾ, ਹੁਣ ਇਹਨੂੰ ਨਾ ਇੱਦਾਂ ਹੀ ਰੱਖ ਦੂੰਗੀ, ਕੋਈ ਢੱਕਣ ਨਾਲ ਜਾਂ ਕਿਸੇ ਪਲੇਟ ਨਾਲ ਢੱਕੂੰਗੀ ਨਹੀਂ। ਫਿਰ ਇਹ ਬਿਲਕੁਲ ਜੇ ਠੰਡਾ ਹੋ ਜੂ, ਫਿਰ ਕਿਸੇ ਭਾਂਡੇ ਦੇ ਵਿੱਚ ਆਪਾਂ ਪਾ ਕੇ ਬੰਦ ਕਰ ਦਾਂਗੇ। ਇੱਕ ਮਹੀਨਾ ਤੁਹਾਡੇ ਅਚਾਰ ਨੂੰ ਕੁਛ ਵੀ ਨਹੀਂ ਹੁੰਦਾ ਹੈਗਾ, ਇੱਦਾਂ ਪਾਇਓ ਅਚਾਰ ਹੈ ਨਾ। ਜਿਵੇਂ ਕਈ ਕਹਿ ਦਿੰਦੇ ਨੇ ਵੀ ਖਰਾਬ ਹੋ ਜਾਂਦਾ, ਮਹੀਨਾ ਕੀ ਚੀਜ਼ ਨਹੀਂ, ਆਪਾਂ ਇਹ ਹੁੰਦਾ ਵੀ ਚਲੋ ਚੱਲਦਾ ਥੋੜ੍ਹੇ ਦਿਨ ਹੈ ਨਾ, ਵੀ ਖਰਾਬ ਨਹੀਂ ਹੁੰਦਾ ਹੈਗਾ ਜਿਵੇਂ ਆਪਣੇ ਐਵੇਂ ਪਾਉਂਦੇ ਹਾਂ ਹੈ ਨਾ। ਉਸ ਤੋਂ ਬਾਅਦ ਹੋ ਗਈ ਸੀ ਜੀ ਆਪਣੀ ਪੇਕਿਆਂ ਦੀ ਤਿਆਰੀ ਅਤੇ ਇੱਥੇ ਹੋਣ ਲੱਗ ਗਈ ਸੀ ਮੈਂ, ਸ਼ਾਮ ਜਿਹੀ ਹੋ ਗਈ ਸੀਗੀ ਜੀ ਚਾਰ ਸਾਢੇ ਚਾਰ ਵਜੇ, ਕਿਉਂਕਿ ਪਹਿਲਾਂ ਜਿਵੇਂ ਘਰ ਦੇ ਕੰਮ ਕਾਜ ਕਰਨੇ ਸੀਗੇ ਉਹ ਕੀਤੇ, ਉਹ ਕਰਕੇ ਫਿਰ ਕਿਉਂਕਿ ਫਤਿਹ ਨੇ ਵੀ ਕਾਫੀ ਰੌਲਾ ਪਾਇਆ ਹੋਇਆ ਸੀਗਾ ਇਸ ਵਾਰ ਤਾਂ ਹੈ ਨਾ ਵੀ ਛੇਤੀ ਛੇਤੀ ਛੇਤੀ। ਅਤੇ ਇੱਥੇ ਫਿਰ ਆਪਾਂ ਆ ਕੇ ਸੂਟ ਵੂਟ ਹੋ ਗਏ ਤਿਆਰ, ਕਿਉਂਕਿ ਮੈਂ ਅੱਜ ਪਾਇਆ ਸੀਗਾ ਸਿੰਪਲ ਜਿਹਾ ਸੂਟ ਪਾ ਕੇ ਗਈ ਸੀਗੀ, ਕਿਉਂਕਿ ਫਿਰ ਮੈਨੂੰ ਐਂ ਹੋ ਜਾਂਦਾ ਜੀ ਚਲੋ ਹੈ ਨਾ ਸ਼ਾਮ ਤਾਂ ਹੋਈ ਹੋਈ ਆ, ਵੀ ਨਾਲੇ ਵੈਸੇ ਵੀ ਪੇਕਿਆਂ ਨੂੰ ਜਾਣ ਦੀ ਕੋਈ ਬਾਹਲੀ ਜ਼ਿਆਦਾ ਐਂ ਨਹੀਂ ਹੁੰਦਾ ਹੈਗਾ ਨਾ ਵੀ ਤਿਆਰੀ ਤਿਊਰੀ ਦਾ ਐਂ ਹੁੰਦਾ ਵੀ ਆਪਦੇ ਘਰ, ਕਹਿੰਦੇ ਹੁੰਦੇ ਨੇ ਵੀ ਆਪਦੇ ਘਰ ਤੋਂ ਆਪਦੇ ਤੱਕ ਘਰ ਤੱਕ ਦਾ ਸਫ਼ਰ। ਮੈਂ ਕਿਹਾ ਵੀ ਨਾਲੇ ਸ਼ਾਮ ਜਿਹੀ ਹੋ ਗਈ ਸੀਗੀ, ਤਾਂ ਕਰਕੇ ਵੀ ਫਿਰ ਮੈਨੂੰ ਇਹ ਸੀਗਾ ਜੀ। ਇਹ ਦੇਖੋ ਪੇਕੇ ਘਰ ਦੇ ਨਜ਼ਾਰੇ।
ਨਾਨੀ ਦੋਹਤੇ ਬੈਠੇ ਸੀਗੇ ਰਜਾਈ ਦੇ ਵਿੱਚ, ਉਹਨਾਂ ਨੇ ਰੋਟੀ ਖਾ ਲਈ ਸੀਗੀ, ਅਸੀਂ ਪਿਓ ਧੀ ਖਾਣ ਲੱਗੇ ਹੋਏ ਸੀਗੇ। ਪੇਕੇ ਘਰ ਦੇ ਨਜ਼ਾਰੇ, ਪੇਕੇ ਘਰ ਦੀ ਮੌਜ ਜਿਹੜੀ ਕਿਤੇ ਨਹੀਂ ਹੈਗੀ ਜੀ, ਜਿਹੜੀ ਮਾਂ ਬਾਪ ਦੇ ਸਿਰ ਦੇ ਸਿਰ 'ਤੇ ਨਾ ਐਸ਼ਾਂ ਨੇ, ਐਸ਼ ਆਰਾਮ ਆ ਹੈ ਨਾ, ਉਹ ਕਿਤੇ ਨਹੀਂ ਮਿਲਦੀ ਹੈਗੀ। ਹਾਂਜੀ, ਹਜੇ ਥੋੜ੍ਹਾ ਜਿਹਾ ਮੈਨੂੰ ਇਹ ਹੋ ਜਾਂਦਾ, ਪਰ ਇਹ ਆ ਨਾ ਵੀ ਜਿਵੇਂ ਮੰਮੀ ਹੁਣ ਚਲੋ ਪਹਿਲਾਂ ਨਾਲੋਂ ਬਹੁਤ ਠੀਕ ਨੇ ਨਾ, ਜਿਵੇਂ ਮੰਮੀ ਦੇ ਬਿਮਾਰ ਹੋਣ ਕਰਕੇ ਥੋੜ੍ਹਾ ਜਿਹਾ ਕੰਮਾਂ ਕਾਰਾਂ ਦਾ ਇਹ ਹੋ ਜਾਂਦਾ ਹੈ ਨਾ ਵੀ ਚਲੋ ਹਾਂ ਮੰਮੀ ਦੇ ਨਾਲ ਕਰਵਾ ਦੇਵਾਂ ਵੀ ਸੌਖੇ ਹੁੰਦੇ ਨੇ, ਨਹੀਂ ਤਾਂ ਇਹ ਹੋ ਜਾਂਦਾ ਸੀਗਾ ਜੀ ਪੂਰੀ ਐਸ਼ ਪ੍ਰਸਤੀ ਦੀ ਲਾਈਫ ਸੀਗੀ ਪੇਕੇ ਘਰ ਦੀ। ਕਿਉਂਕਿ ਮੰਮੀ ਉਹਨਾਂ ਨੂੰ ਵੀ, ਮਾਂ ਬਾਪ ਨੂੰ ਵੀ ਆਪਣੇ ਇਹ ਹੋ ਜਾਂਦਾ ਹੈ ਨਾ ਵੀ ਚਲੋ ਤੁਸੀਂ ਆਪਦੇ ਘਰ ਵੀ ਹੈ ਨਾ ਇੰਨਾ ਕੰਮ ਕਾਰ ਕਰਦੇ ਹੋ, ਵੀ ਉਰੇ ਚਾਰ ਦਿਨ ਆਏ ਹੋ, ਉਹ ਆਰਾਮ ਨਾਲ ਕੱਟੋ। ਬਸ ਜੀ, ਹੁਣ ਆਪਾਂ ਕਰਦੇ ਹਾਂ ਬਲੌਗ the and. Okay bye, ਠੀਕ ਹੈ, love you all members, like share comment ਕਰਨਾ ਨਾ।